ਸਤਿ ਸ੍ਰੀ ਅਕਾਲ ਜੀ।
ਸਮਾਨ ਬਦਲ ਲੈਂਦਾ।
ਹੈਂ?
ਸਮਾਨ ਇੰਨਾ।
ਸਮਾਨ ਭਾਈ ਲਿਆਂਦਾ ਅੱਜ, ਦੇਖ ਲੈ।
ਰੇੜਾ ਖੜਾ ਆਹ।
ਇੱਕ ਆਹ ਰੇੜਾ ਲਿਆਂਦਾ, ਇੱਕ ਆਹ ਫਾਲਾ ਸੁਹਾਗਾ ਲਿਆਂਦਾ। ਠੀਕ ਹੈ?
ਹੂੰ।
ਰੌਣਕ ਹੋ ਗਈ ਸੋਹਣੀ ਬਾੜੇ 'ਚ ਹੋਰ।
ਇਹ ਕਾਹ ਵਾਸਤੇ ਲਿਆਂਦਾ?
ਇਹ ਬੰਦੇ ਵੀ ਆਏ, ਹਰਜੀਤ ਦੇ ਆ। ਇਹਦੀ ਘੋੜੀ ਨੀਵੀਂ ਆ ਹੁਣ ਜੌਂਡੀਅਰ ਨੂੰ।
ਅੱਛਾ।
ਦੋ ਇੱਕ ਸੁਹਾਗੇ ਦੀ ਘੋੜੀ ਵੀ ਨੀਵੀਂ ਹੈ, ਫਾਲਿਆਂ ਦੀ ਵੀ ਨੀਵੀਂ ਹੈ ਘੋੜੀ। ਘੋੜੀਆਂ ਲਾਉਣੀਆਂ ਦੋਏ?
ਘੋੜੀਆਂ ਲਾਉਣੀਆਂ।
ਦੋਹਾਂ ਨੂੰ।
ਹਾਂ।
ਉਹਦਾ ਬਣਾਉਣਾ ਬਿਲਗਾ। ਜਿਹੜਾ ਆਪਣਾ ਰੇੜਾ ਤਾ। ਉਹ ਸਾਲਾ ਮੜਾਈ ਬਹੁਤ ਹੋ ਜਾਂਦੀ ਆ। ਆਹ ਚੀਜ਼ ਨਾ ਇਹਦੀ ਇਕੱਠੀ ਕਰਾਉਣੀ ਆ।
ਉਹ ਜੌਂਡੀਅਰ ਨੂੰ ਬਹੁਤਾ ਟਿੱਕਾ ਲਾਉਂਦਾ ਹੁਣ।
ਹੈਂ?
ਮੁੜਦਾ ਹੀ ਨਹੀਂ ਹੈਗਾ ਹੁਣ ਤਾਂ, ਜਮੇ ਨਹੀਂ ਮੁੜਦਾ ਉਹਦੇ ਨਾਲ।
ਇਹ ਇਹਨੇ ਕਿੱਥੇ ਮੁੜਨਾ ਹੈ?
ਹਾਂ, ਉਹ ਫੋੜ ਦਾ ਮੁੜਦਾ ਤਾ।
ਮੈਂ ਕਹਿੰਦਾ ਵੀ ਬਿਲਗਾ ਬਣ ਗਿਆ, ਇਹ ਥੋਂ ਘੁੰਮੂਗਾ।
ਹਾਂ।
ਐਂ ਦੇਖ ਲੈ ਤੂੰ, ਨਾ ਫਸਦਾ ਫਿਰ ਉਹਦੇ 'ਚ।
ਹਾਂ।
ਇਹ ਇੱਥੇ ਤੇ ਨਾ ਇਹ ਰੇੜਾ ਤਾਂ ਵੀ ਚੰਗਾ ਯਾਰ।
ਇਕੱਠੇ ਕਰ, ਰੇੜਾ ਤਾਂ ਇੱਕ ਨੰਬਰ ਆ।
ਹਾਂ। ਆਹ ਚੀਜ਼ ਹੈ, ਇਹ ਗੱਲ ਇੱਕ ਚੈਨਲ ਲੱਗਣਾ ਹਰਜੀਤ।
ਹਾਂ, ਲੱਗੂਗਾ ਸੈਂਟਰ 'ਚ।
ਇਹ ਇੱਥੇ ਲੱਗਣਾ ਇਹਨੂੰ।
ਹਾਂ, ਉਹਦੇ
ਇੱਥੇ ਲਾ ਕੇ ਨਾ ਆਹੀ ਤੇਰੀ ਮੋਗਰੀ ਬਣ ਜਾਣੀ।
ਹਾਂ।
ਇੱਥੇ ਐ ਸਿੱਧੀ ਉਰੇ ਆ ਜਾਣੀ ਮੋਗਰੀ।
ਹਾਂ।
ਵਾਹ, ਫਿਰ ਬਿਲਗਾ ਬਣ ਗਿਆ ਇਹ। ਇੱਕ ਚੈਨਲ ਲੱਗਣਾ ਉਰੇ ਆਏਂ।
ਹਾਂ।
ਜਿਹਦੇ ਉਹ ਫਿੱਟ ਹੋਣਾ ਇਹ। ਇੱਕ ਦੀ ਨਹੀਂ, ਦੋ ਲੱਗਣੇ ਆ।
ਦੋ ਨਾਲ ਹੋਰ ਮਜ਼ਬੂਤੀ ਹੋ ਜੂਗੀ।
ਨਾ, ਦੋ ਹੀ ਲੱਗਣੇ, ਦੋ ਆ। ਇੱਕ ਤਾਂ ਉਰੇ ਲੱਗੂ ਦੇਖ। ਇੱਥੇ ਤੇ ਉਰੇ। ਇੱਕ ਉਹਦੇ ਗਾਹਾਂ ਲੱਗਣਾ, ਫਿਰ ਉਹਦੇ ਨਾਲ ਇਹਨੇ ਫਿੱਟ ਹੋਣਾ ਚਾਰ ਨਟਾਂ ਨਾਲ। ਬਸ ਫਿਰ ਘੁਮਾਉਂਦਾ ਫਿਰੀ ਜਾਈਂ ਜਿੱਥੇ ਮਰਜੀ। ਉੱਥੇ ਹੀ ਮੁੜੂ ਸਾਲਾ।
ਆਊਗਾ ਲਾਣੇਦਾਰ, ਉਹਦੇ ਨਾਲ ਜਾ ਕੇ ਦੱਸ ਦਿਓ, ਉਹਨੇ ਕਰਾਉਣਾ ਜਿਵੇਂ ਕਰਾਉਣਾ, ਦੱਸ ਦੀਂ।
ਹੁਣ ਪਤਾ ਕਿਆ ਚੀਜ਼ ਹੈ ਇਹ? ਹੁਣ ਤਾਂ ਆਹ ਇਹ ਦੇਖ ਇੱਧਰ।
ਲਚਕਦਾ ਬਹੁਤ ਆ। ਲਚਕ ਬਹੁਤ।
ਲਚਕ ਤਾਂ ਬਣਨੀ ਹੋਈ ਤੇ ਤਾਂ ਹੀ ਬਣਦੀ ਲਚਕ ਵੀ।
ਹਾਂ, ਨਹੀਂ।
ਆਹ ਚੀਜ਼ ਨਾ ਹੁਣ ਮੜਾਈ ਘੱਟ ਹੋਣੀ ਹੈ। ਹਾਂ। ਆਹ ਚੌੜੀ ਹੋ ਗਈ ਨਾ।
ਨਾਲ ਜਦੇ ਲੱਗ ਜਾਣਾ ਟਾਇਰ ਹੁਣ।
ਹੋਰ ਠੀਕ ਹੈ, ਹੈ ਸਾਲਾ ਰੇੜਾ ਭਾਰਾ ਭਾਈ।
ਰੇੜਾ ਬਹੁਤ ਮਜ਼ਬੂਤ ਬਣਾਇਆ ਸਾਡਾ।
ਕੋਈ ਨਾ, ਦੇਖ ਲੈਂਦੇ, ਅਸੀਂ ਵੀ ਕਰਦੇ ਆ ਟਰੈਕਟਰ ਹੁਣ ਥੋੜਾ ਜਿਹਾ, ਪਹਿਲਾਂ ਬਿਲਗਾ ਇਹਦਾ ਹੀ ਬਣਾਉਂਦੇ ਆ।
ਨਾ ਬਣਾ ਲਾ, ਮੈਂ ਹਸ਼ਮੀ ਨੂੰ ਕਿਹਾ ਤਾ, ਉਹ ਕਹਿੰਦਾ ਉੱਥੇ ਮੁੜਦਾ ਨਹੀਂ ਹੈਗਾ। ਮਨੇ ਸਮਾਨ ਢੋਣੇ ਨੂੰ ਤੁਹਾਨੂੰ ਬਹੁਤ ਲੋੜ ਤਾਂ ਇਹ।
ਹੋਰ।
ਜਿੰਨਾ ਮਰਜੀ, ਇਹ ਪਤਾ ਬਹੁਤ ਵਜਨ ਢੋਇਆ ਹੋਇਆ।
ਇਹ ਤਾਂ ਮੈਂ ਦੇਖਦਾ ਜੇ ਹਸਵੀਰ ਕੱਲ ਨੂੰ ਮੰਨ ਕੇ ਨੂੰ ਕਹਿੰਦਾ ਕੱਲ ਨੂੰ ਖੜਾਇਆ ਉਹਨੇ, ਕੱਲ ਨੂੰ 2-3 ਘੰਟੇ ਦਾ ਕੰਮ ਉਹਦਾ ਇਹਦਾ।
2 ਘੰਟੇ ਦਾ ਕੰਮ ਅਸੀਂ।
2 ਘੰਟੇ ਦਾ ਮਸੀਂ ਇਹਦਾ।
ਆਹ ਪੱਟ ਕੇ ਬੱਤੀ ਇਕੱਠਾ ਹੋ ਜਾਣਾ, ਦੋ ਚੈਨਲ ਵੈਲਡ ਕਰਕੇ ਓਕੇ ਆ ਬਸ।
ਦੋ ਚੈਨਲ ਆ ਉਹਨੇ ਲਾਏ ਦੇਣੇ।
ਟਾਇਰ ਪੱਕੇ ਇਹਦੇ। ਮੂਹਰੇ ਵਾਲੇ, ਫੋਰਡ ਵਾਲੇ ਜਿਹੜੇ ਪਿਛਲੀ ਵਾਰੀ ਕਢਾਏ ਤੇ। ਅੱਛਾ। ਉਹ ਨਵੇਂ ਇਹਨੂੰ ਹੀ ਪਾਏ ਹੋਏ ਤੇ।
ਠੀਕ ਹੈ, ਥੋੜੇ ਰੰਗ ਤੇ ਬਗੈਰ ਗਾਲਤਾ ਤੁਸੀਂ ਥੋੜਾ ਜਿਹਾ ਇਹ।
ਔਰ ਹਾਂ ਸੱਚ, ਰੰਗ ਕਰਾਉਣਾ ਇਹਨਾਂ ਨੂੰ ਭਾਈ, ਜੌਂਡੀਅਰ ਵਾਲਾ ਨੂੰ ਕਹਿ ਦੀਂ।
ਇਹਨੂੰ ਹੈ?
ਹਾਂ, ਇਹਨਾਂ ਦੀ ਰਿਮਾਂ 'ਚ ਚਾਹੇ ਪਿਲਾ ਮਾਰ ਦੇਵੇ ਤੇ ਬਾਕੀ ਸਾਰਾ ਰੰਗ ਜੌਂਡੀਅਰ ਵਾਲਾ।
ਫਰਸ਼ ਬਹੁਤ ਮੋਟਾ ਲਾਇਆ।
ਰੇੜਾ ਭਾਰੀ ਬਹੁਤ ਆ।
ਰੇੜਾ ਭਾਰੀ ਹੈ, ਰੰਗ ਦੇ ਬਗੈਰ ਗਾਲਿਆ ਤੁਸੀਂ ਇਹ।
ਹਾਂ।
ਮੇਰਾ ਫਰਸ਼ ਮੈਂ ਤੇ ਵੀ ਪਤਲਾ ਸਾ, ਹਾਲੇ ਹੁਣ ਸਹੀ ਰੰਗ ਨਹੀਂ ਲੱਗੀ।
ਪਤਾ ਮੈਨੂੰ।
ਰੰਗ ਅਸੀਂ ਸਾਲਵਾਂ ਕਰ ਦਿੰਦੇ ਤੈਨੂੰ।
ਹੁਣ ਵੀ ਨਹੀਂ ਕਹਿੰਦਾ ਵੀ, ਕਹਿੰਦਾ ਕਿਆ ਕਰਾਉਣਾ ਰੰਗ ਤੇ।
ਲੈ, ਰੰਗ ਤੇ ਕਿਆ ਕਰਾਉਣਾ ਗਾ, ਜਿਹੜਾ ਖਾਧਾ ਹੈ ਸਾਡੇ ਬਚ ਜਾਣਾ ਤਾਂ।
ਫਰਸ਼ ਹਾਂ।
ਥੱਲੇ ਵੀ ਪਈ ਵੀ ਜੰਗ। ਮਜ਼ਬੂਤ ਤਾਂ ਪੂਰਾ ਬਣਾਇਆ
ਬਹੁਤ ਆ, ਰੇੜਾ ਤਾਂ ਭਾਰੀ ਬਹੁਤ ਆ।
ਬੈਰਿੰਗ ਦੋ ਉਹ ਲਵਾਏ ਹੋਏ ਵਧੀਆ।
ਬਸ ਬਿਲਗਾ ਬਣ ਜਾਣਾ ਮਿੱਤਰਾ ਇਹਦਾ, ਫੇਰ ਦੇਖੀ ਤੂੰ।
ਇਹਦੇ ਪਰ ਟਰਾਲੀ ਜਿੰਨਾ ਵਜਨ ਪਾਉਂਦੇ ਰਹੇ ਅਸੀਂ।
ਆ ਸਟੈਂਡਾਂ ਸਟੂੰਡਾਂ ਦੀ ਲੋੜ ਹੀ ਨਹੀਂ।
ਨਾ, ਇਹ ਵੱਢ ਕੇ ਪੱਧਰੇ ਕਰ ਦੇਣੇ।
ਪੱਧਰੇ ਕਰਾ ਦੇਵੇ ਨਾ।
ਜਮਾ ਪੱਧਰੇ ਕਰ ਦੇਣੇ।
ਇਹ ਕਿਹੜੇ ਇੱਥੇ ਰੇੜਾ ਜੋਣ ਬਲਦੀ ਹੋਣ ਨਾ।
ਹਾਂ।
ਮੂਹਰੇ ਹੁੱਕ ਤਕੜੀ ਲਾ ਦੇ, ਉਹ ਲਾ ਦੇਵੇ ਤਕੜੀ।
ਉਹ ਤਾਂ ਹਾਂ, ਸਟੈਂਡ ਤਕੜਾ ਲੱਗਣਾ ਬਸ ਇੱਕ।
ਸਟੈਂਡ।
ਉਹੀ ਸੈੱਟ ਹੋਣਾ।
ਠੀਕ ਹੈ।
ਤਾਂ ਇਹਨਾਂ ਦਾ ਦੇਖ ਲੈ, ਬਸ ਆਹੀ ਆ।
ਆ ਤਾਂ ਘੋੜੀ ਨੀਵੀਂ ਆ ਨਾ ਦੀ।
ਹਾਂ, ਘੋੜੀ ਉੱਚੀ ਕਰਨੀ ਆ।
ਆਹ ਨੀਵੀਂ ਆ ਘੋੜੀ, ਪੁਰਾਣੀਆਂ ਘੋੜੀਆਂ।
ਆਹ ਪੈਪ ਲੱਗਣੇ ਬਸ ਮਾੜੇ ਜਿਹੇ ਭੰਨੇ ਹੋਏ ਆ, ਹਲਕੇ ਤੇ ਪਹਿਲਾਂ ਲੱਗੇ।
ਨਾ, ਇਹ ਨਵੀਂ ਲਾਉਣੀ ਕਿ ਆਹੀ ਵੀ ਲਾਉਣੀ ਆ?
ਆਹੀ ਦੇਖ ਲਓ ਜਿਵੇਂ ਲੋਟ ਆਇਆ। ਆ ਬਾਲ ਫਸਾ ਕੇ ਪਾਏ ਹੋਏ ਆ ਉਧਰ ਜਾਂ ਜ਼ਮੀਨ ਵਾਹੁੰਦੇ ਤੇ ਆਪਾਂ ਦੂਈ ਉਹ ਟਾਹਲੀ ਦੀਆਂ ਜੜ੍ਹਾਂ 'ਚ ਫਸ ਕੇ ਹੋਇਆ ਵਾ ਕੰਮ ਸਾਰਾ। ਫੋੜ ਤੇ ਜ਼ੋਰ ਘੱਟ ਤਾਂ। ਉਹ ਦੇਖ ਉਧਰ, ਆਹ ਫਾਲੇ ਤੋੜੇ ਹੋਏ ਫੋੜ ਨੇ, ਫੋੜ ਨੇ ਤੋੜਿਆ ਹੋਇਆ ਉਹ।
ਆਹੋ।
ਉਧਰਲਾ ਵੀ।
ਨਵੀਂ ਬਣਾ ਲੈਣੇ ਤੇ ਚੁੱਪ ਕਰਕੇ ਸਾਲੇ।
ਮੰਨਦਾ ਨਹੀਂ ਹੈਗਾ, ਮੈਂ ਤਾਂ ਕਿਹਾ ਤਾਂ।
ਹੋਰ ਕਿਆ ਹੋ ਜਿਹਾ ਬਣਾ ਲੈਣੇ ਤੇ ਨਵੇਂ ਮਾਡਲ ਹੈਂ?
ਦੇਖ ਲਈ, ਉਰੀ ਆਉਣਾ ਉਹਨੇ।
ਮੈਂ ਉਹਨੂੰ ਪਹਿਲਾਂ ਦਿਖਾਊਂਗਾ।
ਦਿਖਾ ਦੀ।
ਵੀ ਤੇਰੇ ਵਿੱਚੇ ਕਰਾ ਦੇਣੇ। ਉਹ ਦਿਖਾ ਦੇਣੇ 11 11 ਦੇ।
ਹਾਂ।
ਠੀਕ ਨਹੀਂ?
ਹਾਂ।
ਉਹ ਦਿਖਾ ਦੇਣੇ ਉਹਨੂੰ ਵੀ ਤੇਰੇ ਵਿੱਚੇ ਕਰਾ ਦਿੰਦੇ ਅਸੀਂ। ਲੱਲਾ ਪੱਪਾ ਵਿੱਚੇ ਕਰਾਉਣਾ, ਸੁਹਾਗਾ ਸਰਵਾ ਲਵੇ।
ਹਾਂ।
ਠੀਕ ਨਹੀਂ?
ਵਜਨ ਤਾਂ ਬਹੁਤ, 2.5 ਕੁਇੰਟਲ ਦੇ ਆ ਇਹ।
ਮੈਂ ਤਾਂ ਹੀ ਕਹਿੰਦਾ ਹੈ।
ਦੇਖ ਤਾਂ।
ਠੀਕ ਹੈ।
ਲੱਗਦੇ ਆ 2.5 ਕੁਇੰਟਲ ਦੇ? 2.5 ਕੁਇੰਟਲ ਵਜਨ ਇਹਨਾਂ 'ਚ।
ਵਾਹ, ਫੇਰ ਪੁਰਾਣੇ ਆ।
ਪੁਰਾਣੇ ਆ।
ਬਹੁਤ ਉਹਨਾਂ ਦੀ ਮੇਰੀ ਗੱਲ ਟਰਨਾ ਦੇਖ।
ਆਹ ਹੈਂ? 4500 ਦੇ ਆਏ ਹੋਏ ਆ ਦੋਏ।
ਤੂੰ ਮੇਰੀ ਗੱਲ ਸੁਣ ਲਾ, ਆਹ ਇਹਦੀ ਟਰਨ ਦੇਖ ਲਾ, ਆਹ ਕਿੱਥੇ ਆ, ਇਹਨਾਂ ਦੀ ਦੇਖ ਕਿੱਥੇ ਆ। ਇਹ ਜਿਹਾ ਦਵਾ ਦਿੰਦੇ ਆ ਇਹਨੂੰ।
ਮਨਾ ਲਈ ਜੇ ਮੰਨਦਾ ਤੇਰੇ ਕੋਲ।
ਮਨਾ ਲੈਣਾ ਫਿਰ।
ਹਾਂ।
ਠੀਕ ਨਹੀਂ? ਆਹ ਫੋੜ ਟਰੈਕਟਰ ਦਾ ਹੈ।
ਹਾਂ, ਇਹ ਉਹਦਾ।
ਇਹ ਰਹਿੰਦਾ ਤਾਂ ਉੱਥੇ ਜਾਂ?
ਇਹ ਰਹਿੰਦਾ ਤਾਂ ਉੱਥੇ ਹੀ, ਦੇਖਿਆ ਮੈਂ।
ਅੱਛਾ।
ਹਾਂ।
ਆਹ ਕਾਹਦਾ?
ਇਹ ਜਿਹੜੇ ਪਰ ਪੈਰ ਰੱਖਦੇ ਹੁੰਦੇ ਆ।
ਅੱਛਾ, ਉਹ ਹੈ।
ਕਲੱਚ ਦੇ ਉੱਪਰ ਦੋ ਨਟ ਉੱਥੇ ਕੱਸ ਹੋਣਾ।
ਠੀਕ ਹੈ।
ਇਹ ਪਿਆ ਤਾਂ ਕਹਿੰਦਾ ਲੈ ਜਾ ਸਮਾਨ।
ਨਾ ਨਾ, ਵਧੀਆ ਹੈ। ਪਿਆ ਹੀ ਰਹਿਣਾ ਤਾਂ ਨਹੀਂ।
ਉਹ ਆਏ ਆ ਹੁਣ ਮੈਂ ਵਿਹਲਾ ਹੁਣ ਕੰਮ।
ਸਰਵਾਜ ਦਾ ਜੇ ਮੰਨ ਕੇ ਮੈਂ ਮਨਾਉਂਗਾ ਉਹਨੂੰ।
ਮਨਾ ਲਈ ਮੇਰੇ ਕਿ ਨਹੀਂ ਤੂੰ।
ਹੈਂ?
ਮਨਾ ਲਈ।
ਹੋਰ ਕਿਆ? ਨਵੇਂ ਹੀ ਹੋ ਜਾਵੇ, ਉੱਥੇ ਬਣਾ ਲੈਣੇ ਆਪਾਂ ਨਾ। ਜਿਹੜੇ ਉਹ ਨੌ ਨੌ ਖੜੇ ਆ, 11 11 ਉਹ।
ਆਹੋ, 11 ਹੋ ਗਈ।
11 11 ਬਹੁਤ ਹੈ। ਠੀਕ ਨਹੀਂ? ਪੁੱਛ ਲੈਂਦੇ ਆ ਫਿਰ ਉਹਨੂੰ।
ਪੁੱਛ ਲਈ। ਨਵੇਂ ਮੰਨਦਾ ਨਵੇਂ ਦਵਾ ਦੀ।
ਠੀਕ ਹੈ।
ਹਾਂ।
ਤੂੰ ਚੱਲ ਪਿਆ?
ਹੈਂ?
ਤੂੰ ਤਾਂ।
ਤੂੰ ਤਾਂ ਚੱਲ ਪਿਆ। ਤੂੰ ਤਾਂ ਹੋ ਗਏ ਹਰੇ ਦੋਏ।
ਪਾਣੀ ਪੂਣੀ ਪਾਈ ਆ।
ਤੂੰ ਤਾਂ ਮੈਂ ਦੋ ਦੋ ਵਿੱਚ ਹੀ ਪਾਉਂਦਾ ਇਕੱਲੇ ਇਕੱਲੇ ਚ।
ਆਹ ਤਾਂ ਦੂਆ ਡੰਡਾ ਵੀ ਚੱਲ ਪਿਆ ਹੇਠਲਾ ਵੀ।
ਅਜਾ ਆ ਖੜਾਉਣਾ ਸੀ ਦੁੱਲੇ ਦਾ। ਆ ਚੀਜ਼ ਖੜਾਉਣੀ ਆ, ਇਹਦੇ ਝਰਨਾ ਬਦਲਾਉਣਾ ਇਹਦਾ।
ਆ ਇਕੱਲਾ ਡੰਡਾ ਚੱਲ ਪਿਆ ਡੰਡਾ ਵੀ।
ਉਹ ਡੰਡਾ ਵੀ ਚੱਲ ਪਿਆ, ਦੇਖ ਲੈ। ਹੈਂ?
ਹਾਂ, ਆ ਗਏ।
ਆ ਗਿਆ।
ਅੱਛਾ, ਆੜੂ ਤਾਂ ਨਹੀਂ ਲਾਉਣੇ ਤੁਸੀਂ, ਇਹ ਦੱਸੋ ਮੈਨੂੰ।
ਲਿਆ ਦੇ ਆੜੂ ਜੇ ਬੂਟਾ ਹੈਗਾ।
ਆੜੂ ਦੇ ਦੋ ਬੂਟੇ ਏਡੇ ਏਡੇ ਖੜੇ ਆ ਆਪਣੇ।
ਲੱਗ ਜੂਗੇ ਜਿਹੜੇ?
ਲੱਗ ਜਾਣੇ।
ਜਾਂ ਲਿਆ ਦੇ ਜਾ।
ਅਜੇ ਪੱਤੇ ਨਿਕਲੇ ਆ।
ਹੁਣ ਤਾਂ ਸਾਡੇ ਕੋਲ ਬਹੁਤ ਬਾਗ।
ਫਿਰ ਠੀਕ ਆ, ਲਾ ਦੇਣਾ ਪੂਰੀ।
ਹੈਂ?
ਲਾ ਦੇਣਾ।
ਬੂਟੇ ਬਹੁਤ ਵਧੀਆ, ਆੜੂ ਬਹੁਤ ਲੱਗਦੇ, ਤੈਨੂੰ ਤਾਂ ਪਤਾ ਹੀ ਆ।
ਲਿਆ ਦੀ ਫਿਰ।
ਝੋਲੇ ਭਰ ਕੇ ਲਾਉਂਦੇ ਆ। ਲਾਉਣੇ ਦੀ।
ਨਾ, ਲਾ ਦੇਣੇ ਫਿਰ ਤਾਂ। ਉਰੇ ਲੋੜ ਆ।
ਦੋ ਸਾਈਡਾਂ ਪਰ।
ਆ ਵੀ ਚੱਲ ਪਿਆ।
ਐਡੇ ਬੂਟੇ ਆ, ਕੰਧ ਦੇ ਉੱਪਰ ਆ ਗਏ।
ਤਾਂ ਹੁਣ ਪੱਤੇ ਨਿਕਲਣ ਲੱਗੇ ਨਾ।
ਨਿਕਲਣਗੇ ਪੱਤੇ ਤਾਂ ਜਾਣੀ। ਲੱਗ ਜਾਣੇ।
ਪਹਿਲਾਂ ਲੱਗਣਾ ਤਾ ਯਾਰ।
ਲੱਗ ਜੂਗੇ।
ਨਾ, ਲੱਗ ਜਾਣੇ।
ਲੱਗ ਜਾਣੇ, ਉਹਦੀ ਜੜ ਨਹੀਂ ਹੁੰਦੀ।
ਲੱਗ ਜਾਣੇ, ਹੈਗਾ ਟਾਈਮ ਹੈਗਾ ਆ, ਮਹੀਨੇ ਲਾਉਣੇ ਵਾਲੇ ਆ।
ਉੱਪਰੇ ਹੁੰਦੀ ਆ।
ਤੇ ਕੱਢ ਕੇ ਉਹਨੂੰ ਜੜ ਦੇ ਬੋਰੀ ਬੰਨ੍ਹ ਲਵੇ ਉਹਨੂੰ।
ਅਸੀਂ ਲਾਉਂਦੇ ਰਹੇ ਆ, ਤਾਂ ਉਹ ਕਰਨਾ ਹੈ, ਥੈਲਾ ਇਕੱਠਾ ਕਰ ਲੈਣਾ ਪਹਿਲਾਂ।
ਆਹੋ।
ਉਹਦੇ ਥੱਲੇ ਲੰਘਾ ਕੇ ਬਸ ਉੱਪਰ ਚੱਕ ਲੈਣਾ, ਹਾਂ, ਸਣੇ ਮਿੱਟੀ।
ਐਂ ਚੱਕ ਕੇ ਵਿੱਚੇ, ਸਣੇ ਮਿੱਟੀ ਬੰਨ੍ਹ ਲਵੇ। ਠੀਕ ਆ।
ਪਾਣੀ ਲਾਉਣਾ 2 ਦਿਨ ਪਹਿਲਾਂ, ਉਹਦੇ ਬਾਅਦ ਟੋਆ ਕੱਢ ਕੇ, ਹਾਂ, ਫਿਰ ਮਿੱਟੀ ਨਹੀਂ ਭੁਰਦੀ।
ਠੀਕ ਆ।
ਹਾਂ, ਲਾਲ ਮਿੱਟੀ ਤੱਕ ਪੱਟਣਾ ਪੈਂਦਾ ਫੁੱਟ।
ਅਸਲ ਵਿੱਚ ਜੇ ਪੱਤੇ ਨੇ ਪਹਿਲਾਂ ਲੱਗਦੇ ਤੇ ਨਾ, ਜਿੱਕਣਾ ਅਸੀਂ ਤੂਤ ਲਾਇਆ ਐ, ਤੂਤ ਦਾ ਚਾਂਸ ਘੱਟ ਤੇ ਉਹਦੇ ਸਾਨੂੰ ਹੈਗੇ ਤੇ ਵੀ ਉਹਨੇ ਹੋ ਜਾਣਾ।
ਨਹੀਂ, ਹੋ ਜਾਂਦਾ ਉਹ।
ਉਹ ਵੀ ਹਰਾ ਹੋ ਗਿਆ, ਇਹ ਵੀ ਹਰਾ ਹੋ ਗਿਆ। ਹੁਣ ਆੜੂ ਨੂੰ ਪੱਤੇ ਨਿਕਲ ਆਏ, ਸਮਝ ਲੈ ਹੋ ਜਾਣਾ ਉਹ ਵੀ ਐਂ ਤਾਂ।
ਹੋ ਜਾਣਾ।
ਪਾਣੀ ਦੀ ਗੌਰ ਰੱਖਣੀ ਪੈਣੀ ਹੈ।
ਇੰਨੇ ਕੇ ਪੱਤੇ ਨੂੰ।
ਪਾਣੀ ਪੈਣਾ ਬਸ।
ਪਾਣੀ ਪਊਗਾ ਰੋਜ਼। ਮੈਂ ਲਿਆ ਤੇ ਭਾਈ ਨਵੇਂ ਬੂਟੇ, ਮੋਟਾ ਆੜੂ।
ਹਾਂ।
ਨਵੇਂ ਬੂਟੇ ਲਿਆ ਕੇ ਲਾਤੇ।
ਅੱਛਾ।
ਹਾਂ, ਇੱਕ ਨਿੰਬੂ ਲਾਇਆ ਕਾਗਜ਼ੀ, ਜਿਹੜਾ ਉਹ ਪੁਰਾਣਾ ਉਹ ਹੁਣ ਉਹੀ ਉਹਦੇ ਹੀ ਬੂਟੇ ਆ ਉਹ।
ਆੜੂ ਦਾ ਉਹ ਵੀ ਕੰਮ ਤਾਂ ਥੋੜਾ। ਅੱਛਾ।
ਹਾਂ, ਉਹ ਵੀ ਖੜਾ।
ਲਾ ਦੂੰਗੇ ਫਿਰ।
ਸੂਏ ਪਰ ਦੋ ਆੜੂ ਖੜੇ ਆ ਉਹ।
ਠੀਕ ਆ। ਲਾ ਦਿੰਦੇ ਇੱਥੇ ਲਾਗ ਪਾਸ।
ਉਹਦੇ ਤਾਂ ਬੂਟੇ ਬਹੁਤ ਜਣਿਆਂ ਕੋਲ ਚਲੇ ਗਏ, ਤਕਰੀਬਨ ਆਪਣੇ ਸਾਰਿਆਂ ਕੋਲੇ।
ਆਹੋ। ਤਾਂ ਠੀਕ ਆ। ਤਾਂ ਪਾਣੀ ਦੇਖ ਕੇ ਆਈਏ ਫਿਰ।
ਚਲੋ ਫਿਰ।
ਤੈਨੂੰ ਕਣਕ ਦਿਖਾ ਕੇ ਲਿਆਵਾਂ ਮੰਡ ਵਾਲੀ।
ਚਲੋ।
ਕਹੀ ਜੀ ਹੈ। ਚੱਲ ਚੱਲੀਏ। ਲੈ ਭਾਈ, ਆਹ ਪੈਪ ਫੁੱਟਿਆ ਏ। ਪੈਪ ਤਾਂ ਨੰਗਾ ਹੀ ਹੋ ਗਿਆ ਤੈਨੂੰ ਪਿਆ।
ਦਿਖਦਾ ਪਿਆ ਪਿਆ ਨਾ?
ਹਾਂ, ਪੈਪ ਦਿਖਦਾ ਸਾਹਮਣੇ। ਆਹ ਟੋਆ ਤਾਂ ਪਾਉਣਾ ਹੀ ਨਹੀਂ ਪੈਣਾ ਇੰਨਾ। ਆਹ ਪੈਪ ਫੁੱਟਿਆ ਉਰੇ। ਉੱਥੇ ਢੱਕਣ ਕਸੇ, ਉਰੇ ਪੈਪ ਫੁੱਟਿਆ ਸਾਹਮਣੇ।
ਲੈ ਬਈ।
ਆਹ ਦੇਖ ਪੈਪ ਦਿਖਦਾ। ਇਹ ਲੈ। ਇੰਨਾ ਹੁਣ ਪੱਟ ਪਟਾਈ ਵਾਲਾ ਕੰਮ ਨਹੀਂ। ਹੁਣ ਕੱਲ ਨੂੰ ਮੈਂ ਕਹਿੰਦਾ ਵੀ ਆਹ ਪਾਣੀ ਜਿਹਾ ਖਾ ਲਵੇ ਥੋੜਾ ਜਿਹਾ ਨਾ ਇਹ। ਇੱਕ ਅੱਧਾ ਦਿਨ ਲਾ ਕੇ ਇਹਨੇ ਪਾਣੀ ਖਾ ਲੈਣਾ, ਨਹੀਂ ਕੱਢਣਾ ਪੈਣਾ ਪਾਣੀ ਬਹੁਤ ਇਹ ਪੈਪਾਂ ਦਾ।
ਆਹ ਬਾਈ ਟੋਆ ਜਿੱਥੇ ਪੈਪ ਫੁੱਟਿਆ।
ਆਹ ਟੋਆ ਪਾਇਆ।
ਇਹ ਆ ਟੋਆ ਬਾਈ ਉਹ।
ਦੇਖ ਲੈ ਕਿਹੜੇ ਹਿਸਾਬ ਨਾਲ ਫੁੱਟਿਆ ਸਾਲਾ।
ਦੇਖੋ ਜੀ।
ਕਿੰਨੀ ਸਪੀਡ ਨਾਲ ਚੱਲਿਆ ਹੋਣਾ ਇਹ।
<laughs> ਦੇਖ ਕਿੱਡੀ ਖਰ ਪਾਈ ਨਾਲੇ।
ਹੈਂ? ਹੋਰ। ਉਹ ਪੈਪ ਨਿਕਲਿਆ ਹੇਠਾਂ।
ਹੁਣ ਇਹਦਾ ਇਲਾਜ ਫਿਰ?
ਇਹਦਾ ਇਲਾਜ ਬਾਈ ਹੁਣ ਦੇਖਦੇ ਆ, ਹੁਣ ਕੱਲ ਇਹਦਾ ਆਪਰੇਸ਼ਨ ਹੋਣਾ ਹੈ। ਪਲਟੂ ਨੂੰ ਇੱਥੇ ਛੱਡੂਗਾ ਵੀ ਟੋਆ ਕੱਢ ਲਾ ਆਲੇ ਦੁਆਲੇ। ਡਾਕਟਰ ਨੂੰ ਕਹਿ ਦਿੱਤਾ ਮੈਂ ਹਰੀ ਨੂੰ, ਡਾਕਟਰ ਹਰੀ ਇਹਦਾ। ਪਲਟੂ ਨੇ ਟੋਆ ਕਹਿੰਦਾ, ਟੋਆ ਪਟਾ ਦੇ, ਕਹਿੰਦਾ ਫਿਰ ਮੈਂ ਦੇਖੂੰਗਾ ਵੀ ਇਹਦਾ ਟਿਊਬ ਨਹੀਂ ਲਿਪਟ ਕੇ ਸਰਦਾ ਹੋਇਆ, ਟਿਊਬ ਲਿਪਟ ਜਾਂਦੀ ਲਿਪਟ ਕੇ। ਕਹਿੰਦਾ ਨਹੀਂ ਫਿਰ ਟਿਊਬ ਲਪੇਟ ਕੇ ਉੱਪਰ ਬਜਰੀ ਪਾਉਣੀ ਪੈਣੀ ਇਹਦੇ, ਬਜਰੀ ਰਲਾ ਕੇ ਸੀਮਿੰਟ 'ਚ, ਫਿਰ ਕਹਿੰਦਾ ਹਿੱਲੂਗਾ ਨਹੀਂ ਮੁੜ ਕੇ। ਮੈਂ ਕਿਹਾ ਠੀਕ ਹੈ। ਹੁਣ ਕੱਲ ਨੂੰ ਦੇਖਦੇ ਤਾਂ ਕਿਆ ਬਣਦਾ, ਜੇ ਕੱਲ ਦਾ ਦਿਨ ਵੀ ਲੱਗ ਗਿਆ ਇੱਕ ਲੱਖ।
ਜੋੜੇ ਪਾ ਦੇਵੇ ਜੇ।
ਹੈਂ?
ਜੋੜ ਪਾ ਦੇਵੇ ਜੇ।
ਕਿੱਕਣਾ?
ਜਿਹੜਾ ਉਹ ਹੁੰਦਾ ਨਹੀਂ ਵਿੱਚ ਪੈਪ ਨੂੰ ਉਹ ਕਰ ਦੇਣਾ।
ਉਹ ਤਾਂ ਹੁਣ ਤੈਨੂੰ ਕਹਿੰਦਾ ਵੀ ਇਹਨੂੰ ਪੱਟ ਕੇ ਦੇਖਣਾ ਪੈਣਾ ਵੀ ਜੋੜ ਪੈਣਾ ਕਿ
ਪੈਪ ਨੂੰ, ਹਾਂ, ਪੈਪ ਨੂੰ ਵੱਢ ਕੇ।
ਹਾਂ।
ਉਹ ਪਾ ਕੇ ਜੋੜ ਜਾ, ਦੋਹਾਂ ਪਾਸੇ ਪੈਪ ਉਹਦੇ ਵਿੱਚ ਪਾ ਜਾਣਾ, ਉਹ ਲਾ ਕੇ, ਸੋਸ ਲਾ ਕੇ।
ਉਹ ਪੈਂਦਾ ਬਹੁਤ ਔਖਾ ਹੈ ਨਾ ਇਹ। ਇਹ ਕਿਹੜੇ ਬਾਹਰ ਆਈ ਪੈਪ ਆਪਣੇ ਚੱਕ ਕੇ ਐਂ।
ਉਹ ਤਾਂ ਹੈਗਾ ਫਿਰ ਬਾਈ।
ਪੂਰਾ ਹੀ ਪੂਰਾ ਇਹ।
ਇਹ ਖਾਸੀ ਲੰਬੀ।
ਬਜਰੀ ਨਾਲ ਲੋਟ ਆਉਂਦਾ ਕੰਮ।
ਖਾਲਮਾ ਪੱਟਣਾ ਪੈਣਾ ਇਹ ਜੇ ਕੰਮ ਕਰਨਾ।
ਫਿਰ ਇੱਕ ਇਹਦਾ ਪੈਪ ਪੂਰਾ ਪੱਟ ਹੋਵੇ, ਫੇਰ ਫਸੂਗਾ ਉਹ। ਹੈਂ?
ਹਾਂਜੀ, ਹਾਂਜੀ। ਪੂਰਾ ਪੈਪ ਜੀ, ਪੂਰਾ।
ਫੇਰ ਪੂਰਾ ਪੈਪ ਨਹੀਂ, ਐਦਾਂ ਪੈਪ ਫਸਾਉਣਾ ਬਹੁਤ ਔਖਾ ਹੈ। ਨਹੀਂ ਫਿਰ ਇਹਦਾ ਬੜਾ ਪੈਪ ਆਊਗਾ, ਇੱਧਰ ਨੂੰ ਫਸ ਕੇ ਐਂ ਚਲੇ ਜਾਵੇ ਪੈਪ। ਹੁਣ ਜਾਣੀ ਕਿ 6 ਇੰਚੀ ਹੈ ਜੇ ਇਹ, ਫਿਰ 8 ਇੰਚੀ ਪੈਪ ਲਿਆਉਣਾ ਪੈਣਾ ਜਾਂ 7 ਇੰਚੀ। ਉਹਦੇ ਵਿੱਚ ਨਾ ਕਰਕੇ ਨੰਗਾ ਐਂ ਫਸਾ ਕੇ ਪੈਪ, ਫਿਰ ਪੈਪ ਐਂ ਸੱਟ ਇੱਧਰ ਨੂੰ ਚੜਾ ਦੇਣਾ ਪਿੱਛੇ ਨੂੰ, ਫਿਰ ਉਹ ਬਜਰੀ ਪਾਉਣੀ ਪੈਣੀ, ਫਿਰ ਖੜਨਾ ਇਹ। ਇਹ ਹੁਣ ਦੇਖਣਾ ਪੈਣਾ ਇਹਨੂੰ ਨੰਗਾ ਕਰਕੇ ਐਨ। ਕੰਮ ਹੈ ਨਹੀਂ ਟੋਏ ਦਾ, ਮਿੱਟੀ ਦਾ ਬਾਹਰੇ ਮਾਰੀ ਕੱਢ ਕੇ ਪਾਣੀ ਨੇ, ਹੈ ਕਿ ਨਹੀਂ? ਟੋਆ ਪੱਟ ਕੇ ਮਾੜਾ ਜਿਹਾ ਕਰਕੇ ਸਾਫ਼, ਇਹਨੂੰ ਸਾਰਾ ਕਲੀਅਰ ਪਤਾ ਲੱਗ ਜੂਗਾ। ਫੇਰ ਦੇਖਦੇ ਆ ਕਿਆ ਬਣਦੇ ਆ। ਆਹ ਹੁਣ ਢੱਕਣ ਦਿਖਾਉਂਦਾ ਕਿਹੜਾ ਬੰਦ ਕਰਿਆ, ਆ ਜਾ।
ਆ ਜਾ। ਤੂੰ ਨਿਕਲ ਬਾਹਰ ਮਾੜਾ ਜਿਹਾ।
ਨਿਕਲਣਾ ਕਿਹੜਾ, ਪੌੜੀਆਂ ਲਾ ਕੇ ਚੜ੍ਹਨੇ ਵਾਲਾ ਕੰਮ ਉਰੇ। ਚੱਲ।
ਆ ਜਾ ਬਾਈ ਜੀ, ਆ ਗਏ। ਆਹ ਢੱਕਣ ਦਾ।
ਆਹ ਢੱਕਣ ਬੰਦ ਕਰਿਆ।
ਆਹ ਢੱਕਣ ਦਾ ਭਾਈ।
ਚੱਲ ਹੁਣ ਪਤਾ ਲੱਗ ਗਿਆ, ਹੁਣ ਢੱਕਣ ਖੋਲ ਕੇ।
ਇਹ ਹੈ ਵੀ ਰੋਡ ਪਰ ਇੱਕ ਤਾਂ।
ਹੈਂ?
ਹੈ ਵੀ ਰੋਡ ਪਰ ਇਹ ਜਮਾਂ ਹੀ।
ਉਹ ਹੈ ਤਾਂ ਕਿਸੇ ਨੇ ਚੌੜ ਕਰੀ ਆ, ਅੱਗੇ ਨਹੀਂ ਹੋ
ਉਹੀ ਕਹਿੰਦਾ ਮੈਂ ਤੈਨੂੰ, ਇਹ ਜੇ ਮੰਨ ਲਾ ਖੇਤ ਦੇ ਅੰਦਰ ਹੁੰਦਾ।
ਇਹ ਆ ਕੋਈ ਨਿਆਣਾ ਹੋ ਸਕਦਾ।
ਉਹ ਨਿਆਣੇ ਨੇ ਕਾਹਤੇ ਬੰਦ ਕਰਨਾ?
ਨਿਆਣੇ ਨੂੰ ਕਿਆ ਪਤਾ ਹੈ?
ਨਾ, ਨਾ, ਇੱਧਰ ਨੂੰ ਕੀ ਕਰਨਾ, ਉਹਨਾਂ ਵਾਲਾ ਘਰ ਨਾ ਘਰ ਕੋਈ ਉਰੇ।
ਹਾਂ, ਆਹ ਢੱਕਣ ਬੰਦ ਕਰਿਆ। ਹੁਣ ਇਹਦਾ ਮੈਂ ਕੰਮ ਹੋਰ ਕਰਨਾ, ਜੇ ਢੱਕਣ ਖੁੱਲ੍ਹਾ ਕਰ ਲੈਣਾ।
ਘਰ ਨੂੰ।
ਨਾਲ ਉਹ ਉੱਪਰ ਤੇ ਪਟਾ ਦੇਣਾ।
ਘਰ ਨੂੰ ਲੈ ਜਾ ਆਪਣਾ।
ਘਰ ਨੂੰ ਕਾਹਨੂੰ, ਜਿੱਦਣ ਪਾਣੀ ਨੂੰ ਛੱਡਣਾ ਹੈ। ਅੱਗੇ ਅਸੀਂ ਆਹ ਕੰਮ ਕਰਿਆ ਬਾਈ ਦਾ, ਐਂ ਖੋਲ ਲੈ ਇਹਨੂੰ। ਸਮਝਿਆ ਗੱਲ?
ਐਂ ਕਰ ਸਕਦਾ।
ਤੇ ਚੱਲ ਐਂ ਕੱਸ ਦਿੰਦੇ ਵੀ ਪਾਨਾ ਨਹੀਂ ਚੱਕਣਾ ਪੈਣਾ। ਐਂ।
ਸਮਝ ਗਿਆ ਮੈਂ ਤੇਰੀ ਗੱਲ।
ਐਂ। ਹੁਣ ਇਹਨੂੰ ਸਾਲੇ ਨੂੰ ਆਹ ਪਟਾ ਕੇ ਸਰੀਆ ਇਹਦਾ, ਇਹਨੂੰ ਜਿੱਧਰ ਪਾਣੀ ਲਾਉਣਾ ਅੰਦਰ ਰੱਖ ਦੇ ਕਰਨਾ ਘਰ ਲਿਆ ਕੇ, ਨਹੀਂ ਪਾਨੇ ਦਾ ਪੂਰਾ ਟਾਈਟ ਕਰ ਜੇ ਕਰਨਾ।
ਆਹੋ।
ਠੀਕ ਨਹੀਂ ਗੱਲ? ਐਂ ਕਰਨਾ ਕਰੇ ਕਰਨਾ ਹੁਣ ਇਹਦਾ।
ਠੀਕ ਆ।
ਨੁਕਸਾਨ ਤਾਂ ਨਹੀਂ ਹੋਊਗਾ ਜਿਹੜਾ ਪਿੱਛੇ ਹੋਇਆ, ਹੈਨਾ?
ਇੱਕੇ ਮੋਗਾ ਚ ਉਰੇ?
ਮੋਗਾ ਇੱਕੇ ਆ ਉਰੇ। ਹੁਣ ਇਹਨੇ ਸਾਲੇ ਨੇ ਵਿਪਤਾ ਪਾਈ ਵੀ ਆ, ਹੁਣ ਉੱਧਰ ਮਕਾਨ ਦਾ ਕੰਮ ਉੱਧਰ ਚੱਲਦਾ ਏ, ਇੱਧਰ ਇਹਨੂੰ ਹੁਣ ਹਰੀ ਕਹਿੰਦਾ ਪਟਾ ਲਾ, ਮੈਂ ਕਿੱਥੇ ਪਟਾ ਲਵਾਂ, ਮੈਂ ਖੜ ਜਾ ਹੁਣ 2 ਦਿਨ ਮੈਨੂੰ ਟੀਨਾ ਪਾ ਲੈਣ ਦੇ।
ਕਣਕ ਤੇਰੀ ਵਧੀਆ ਵੀ।
ਹੈਂ? ਕਣਕ ਬਹੁਤ ਟੌਪ ਦੀ ਬਾਈ। ਕਹਿ ਦੂਗਾ ਵੀ ਪੂਲਰਾਂ 'ਚ ਕਣਕ ਆ।
ਦੇਖ ਲੈ।
ਹੈਂ?
ਤੂੰ ਝਾੜ ਦੇਖ ਕੇ ਚੰਗਾ ਝਾੜ।
ਪੂਰਾ ਦੇਣਾ ਇਹਨੇ।
ਜਿਹੜੀ ਆ ਕਣਕਾਂ ਊਂ ਖੜੀਆਂ ਸਨ ਖੇਤਾਂ 'ਚ, ਉਹਨਾਂ ਵੱਧ ਝਾੜ ਕੱਢਣਾ ਨੇ।
ਉਹਦੇ ਵੱਧ ਖੜੀ ਆ ਕਣਕ ਇਹ।
ਜਿਹੜੀ ਉਹ ਵੀ ਦੂਈ ਪੂਲਰ ਵਾਲੀ ਵੀ।
ਹਾਂ, ਉਹ ਵੀ ਇੱਕਣੀ।
ਉਹ ਵੀ ਦਿਖਾਉਣੇ ਸਾਨੂੰ।
ਉਹ ਵੀ ਇੱਕਣੀ ਆ। ਉਧਰਲੀ ਗੱਲ, ਬਸ ਆਹੀ ਕੁਛ ਦਿਖਾਉਣੀ ਕਿ ਆਹੀ ਕੁਛ ਹੈ।
ਆਹੀ ਕੁਛ ਹੈ।
ਹਾਂ।
ਇਹਨਾਂ ਨਾਲੋਂ ਵਧੀਆ ਦੀ ਮੈਨੂੰ ਅੱਜ ਉਹ।
ਹੈਂ?
ਇਹਨਾਂ ਨਾਲੋਂ ਜ਼ਿਆਦਾ ਵਧੀਆ ਕਣਕ ਆ ਉਹ।
ਉਹ ਫਿਰ ਉੱਚੀ ਜਗ੍ਹਾ ਤੇ ਲੱਗਦਾ ਹੀ ਵਧੀਆ ਹੈ, ਚੀਜ਼ ਇਹੀ ਹੈ। ਉਹ ਭਾਵੇਂ ਉੱਚੀ ਜਗ੍ਹਾ ਚਲੇ ਜਾਂਦੇ ਖੇਤ, ਸੜਕ ਕੋਲ, ਚੱਕੀਆਂ ਕੋਲ। ਇਹ ਕਣਕ ਟੌਪ ਦੀ ਆ, ਇਹੀ ਉਹ ਹੈ। ਕਣਕ ਵਧੀਆ ਖੜੀ ਆ।
ਕਣਕ ਸਾਰੇ ਪੂਲਰ ਆਹ ਪੂਲਰ ਖੜੇ ਆ।
ਹੈਂ?
ਆਹੀ ਪੂਲਰ ਕਣਕ ਵਧੀਆ ਦੇ।
ਹਾਂ, ਸਾਰੀ ਵਧੀਆ, ਤੈਨੂੰ ਦੱਸਦਾ ਨਹੀਂ ਮੈਂ।
ਆ ਪੂਲ ਬਾਈ, ਕਣਕ ਪੂਰੀ ਹੁੰਦੀ ਪੂਲਰਾਂ 'ਚ।
ਪੂਰੀ ਸਰੋਂ ਪੂਰੀ ਪੂਲਰਾਂ 'ਚ, ਉੱਧਰ ਦੇਖ ਲੈ।
ਹਾਂ।
ਬਸ ਲਾਗੇ ਪੱਤੇ ਨਿਕਲਣ, ਹੁਣ ਨਹੀਂ ਕੁਛ ਵੀ ਦਿਖਣਾ ਗਾਹਾਂ।
ਹਾਂ, ਬਸ।
15 ਕੁ ਦਿਨ ਥਾਈ ਨਾ ਪੂਰਾ ਚੌੜਾ ਪੱਤਾ ਹੋ ਜਾਣਾ ਇਹ।
ਹਾਂ।
ਹੈਂ?
ਬਸ 15-20 ਦਿਨ।
ਇੱਧਰ ਨੂੰ ਮਾਰ ਨਿਗਾਹ, ਦੇਖ ਤੂੰ, ਆਹ ਦੇਖ ਪਿੱਛੇ ਕਿੱਡੇ ਨਿਕਲੇ ਛੱਡੀ।
ਹਾਂ, ਹਾਂ। ਸਾਰੀ 15-20 ਦਿਨ ਆ ਬਸ।
15-20 ਦਿਨ ਮੈਂ ਫੁੱਲ ਪੱਤੇ ਨਿਕਲੇ ਹੁਣ।
15-20 ਦਿਨ ਆਹ ਇਲਾਕੇ ਮੈਂ ਛਾਵਾਂ ਹੀ ਛਾਵਾਂ।
ਛਾਵਾਂ ਹੀ ਛਾਵਾਂ।
ਪਰ ਉੱਧਰ ਹੁਣ ਬਾਈ ਫੁੱਲ ਪਟਾ ਹੋ ਗਏ।
ਬਸ।
ਆਹ ਫੁੱਲ ਪਟਾ ਹੋ ਗਏ ਅੱਛੇ ਤੇਰੇ।
ਬਸ ਝੜੀ ਤਿਆਰ ਹੋ ਗਈ ਇੱਧਰ।
ਇੱਧਰ ਝੜੀ ਤਿਆਰ ਹੋ ਗਈ।
ਹੋਰ।
ਆ ਵੀ ਇੱਧਰ ਵੀ ਲਾਤੇ ਹੈ।
ਹੋਰ। ਇਹਦਾ ਹੁਣ ਤੇ ਬਾਅਦ ਦੇਖਦੇ ਤੇ ਰੇਟ ਲੱਗ ਗਿਆ ਨਾ ਆਪਣਾ।
ਨੇਤਰ ਨੇ ਯਾਰ 9 ਲੱਖ ਦੇ ਵੇਚੇ, ਪਤਾ ਨਹੀਂ ਸਾਢੇ ਪੌਣੇ 8 ਦੇ, ਨਾ 8.25 ਦੇ, ਪਤਾ ਨਹੀਂ 9.5 ਦੇ।
ਹੂੰ।
1.5 ਕਿੱਲਾ ਤਾਂ ਉਹਦਾ।
1.5 ਕਿੱਲਾ ਦਾ?
ਹਾਂ।
ਇਹ 2 ਕਿੱਲੇ ਆ।
ਇਹ ਨਹੀਂ, 6 ਵਿੱਘੇ ਆ।
6 ਵਿੱਘੇ, ਅੱਛਾ ਇਹ।
ਆਪਣੀ 4-5 ਲੱਖ ਦੇ, 5 ਲੱਖ ਦੇ ਤਾਂ ਚਾਹੀਦਾ ਹੀ ਆ ਯਾਰ।
1.5 ਕਿੱਲਾ ਵੇਚਿਆ ਉਹਨੇ?
ਹਾਂ।
1.5 ਕਿੱਲਾ ਯਾਨੀ ਕਿ 8।
ਹਾਂ, 1.5 ਵਿੱਘਾ ਘੱਟ ਤਾ ਹੀ ਤੇ ਵੱਧ ਤਾ। 1.5 ਵਿੱਘਾ ਉਹੀ ਤੈਨੂੰ ਮੈਂ 5-6 ਦੇ ਵਿਕਣੇ ਚਾਹੀਦੇ ਆਪਣੇ।
ਯਾਰ 5-6 ਦੇ ਬਣਦੇ ਫਿਰ ਤਾਂ। ਉਹਦੇ ਹੀ ਵੱਧ ਬਣਦੇ ਫਿਰ ਤਾਂ।
ਹਾਂ।
ਜੇ ਆਹ ਰੇਟ ਹੈ।
ਹੋਰ।
ਬਾਕੀ ਬੋਲਰ ਪਰ ਹੈ।
ਬਾਕੀ ਬਾਈ ਰੇਟ ਪਰ ਯਾਰ ਨੂੰ ਰੇਟ ਤਾਂ ਜਦ ਤੇ ਵਧੀ ਹੀ ਆ, ਘਟਿਆ ਨਹੀਂ ਹੈਗਾ। 1200 ਰੁਪਏ ਹੁਣ ਹੈ, ਹੁਣ ਗਾਹਕ ਹੁਣ ਵੀ ਨੱਠੇ ਫਿਰਦੇ ਆ, ਠੀਕ ਨਹੀਂ?
ਹੂੰ।
ਯਾਨੀ ਕਣਕ ਪੂਰੀ ਹੋ ਜਾਂਦੀ ਬਾਈ, ਕਣਕ ਫੁੱਲ ਹੁੰਦੀ ਬੂਟਿਆਂ 'ਚ, ਸਰੋਂ ਫੁੱਲ ਹੁੰਦੀ ਹੈ। ਹੈ ਕਿ ਨਹੀਂ? ਹੁਣ ਕਣਕ ਦੀ ਦੱਸੋ ਕਿਆ ਕਸਰ ਹੈ? ਮੈਂ ਇੱਕ ਭਈਆਂ ਤੇ ਵਢਾਉਣੀ ਪੈਂਦੀ, ਹੋਰ ਕੁਛ ਨਹੀਂ।
ਇੱਕ ਫਸਲ ਪੂਰੀ ਹੈ।
ਇੱਕ ਫਸਲ ਪੂਰੀ ਹੁੰਦੀ ਹੈ।
ਇੱਕ ਫਸਲ
ਚਾਹੇ ਸਰੋਂ ਬੀਜ ਦੇ, ਚਾਹੇ ਇਹ ਬੀਜ ਦੇ ਕਣਕ।
ਇੱਕ ਫਸਲ ਮਾਰਦੀ ਹੈ, ਉਹਦਾ ਘਾਟਾ ਵਾਧਾ ਇਹ ਪੂਰਾ ਕਰਦੇ ਫਿਰ।
ਉਹ ਤਾਂ ਕਰਨਾ ਹੀ ਹੈ ਯਾਰ ਉਹਨਾਂ ਦਾ।
4 ਸਾਲ ਬਾਅਦ ਉਹ ਵੀ ਹੁੰਦੇ ਪੂਰੇ ਤਕੜੇ ਇਹ।
ਰੇਟ ਪਰ ਹੈ ਨਾ ਫਿਰ ਉਹ।
ਉਹ ਮੈਂ ਗੱਲ ਕਰਦਾ।
ਹਾਂ, ਜੇ ਰੇਟ ਰਹਿ ਗਿਆ ਤਾਂ ਠੀਕ ਹੈ, ਨਹੀਂ ਕਹਿੰਦਾ ਬਾਬੂ ਰੇਲ ਮੈਂ ਨਹੀਂ ਜੇਲ ਮੈਂ। ਉਹ ਕੰਮ ਹੈ।
ਜੇਲ੍ਹ 'ਚ ਤਾਂ ਬੈਠੇ ਹੀ ਆ, ਰੇਲ 'ਚ ਜਾਉਂਗੇ ਹੁਣ ਤੇ
ਜੇਲ੍ਹ 'ਚ ਯਾਰ, ਰੇਲਵੇ ਤਾਂ ਕਦੇ ਬੈਠੇ ਨਹੀਂ ਜ਼ਿਮੀਂਦਾਰ, ਕਦੇ ਦੂਈ ਫਸਲ ਮਾਰ ਗਈ, ਕਦੇ ਦੂਈ ਮਾਰ ਗਈ, ਹੈ ਕਿ ਨਹੀਂ?
ਬਾਕੀ ਬਈ ਪੱਤਾ ਆ ਗਿਆ ਐਨ ਠੋਕਵਾਂ ਪੂਰਾ ਹੈ ਨਾ, ਦੇਖੋ ਆ ਵੀ।
ਹੈਲੋ, ਮੈਂ ਰਾਵਤਾ ਆਇਆ, ਮੈਂ ਆਇਆ।
ਚਲੋ ਜੀ, ਉਹ ਜੀ ਮੱਕੀ ਕੋਲ ਆ ਗਏ ਹੁਣ। ਅੱਜ ਆਪਾਂ ਕਹਿੰਦੇ ਵੀ ਪਾਣੀ ਮੀਂਹ ਕਰਕੇ ਕੱਖ ਹੋਊਗਾ, ਕੱਖ ਤਾਂ ਹੋਇਆ ਹੀ ਨਹੀਂ। ਕੱਖ ਜਮਾ ਸਾਫ਼ ਪਈ ਮੱਕੀ।
ਜਿਹੜੀ ਪਾਣੀ ਕਹਿੰਦੇ ਵਿੱਚ ਕਹਿੰਦੇ ਦਬਾ ਦਿੰਦਾ, ਪਾਣੀ ਦਬਾਉਂਦਾ ਵੀ ਹੈਗਾ। ਇਹਨੂੰ ਪਾਣੀ ਨਾ ਸੁਕਾ ਸੁਕਾ ਕੇ ਮਾੜਾ ਮਾੜਾ ਲਾਵੇ।
ਬਾਕੀ ਵੀ ਜਿਹੜੇ ਮੱਕੀ ਲਾਉਂਦੇ ਆ, ਹਾਂ, ਮਾੜਾ ਜਿਹਾ ਦੱਸਿਓ ਵੀ ਪਾਣੀ ਹੁਣ ਇਹਨੂੰ ਲਾ, ਦੋ ਪਾਣੀ ਲੱਗ ਗਿਆ ਆਪਣੇ।
ਉਹਨਾਂ ਨੂੰ ਪਤਾ। ਆਪਣੇ ਦੋ ਲੱਗ ਲਏ ਇਹਨੂੰ।
ਹਾਂ ਵੀ ਇਹ ਪਾਣੀ ਤਾਂ ਫੇਰ ਪੀ ਗਈ ਸਾਰਾ ਇਹ।
ਹੋਰ।
ਮਾੜਾ ਜਿਹਾ ਚਾਨਣਾ ਪਾਇਓ ਵੀ ਪਾਣੀ ਦਾ ਹਿਸਾਬ ਕਿਤਾਬ ਕਿਆ ਇਹਦਾ।
ਪਾਣੀ ਦਾ ਹਿਸਾਬ ਕਿਤਾਬ ਮੇਰੀ ਸਮਝ ਤਾਂ ਮੈਂ ਆਇਆ ਵੀ ਇਹਨੂੰ ਪਾਣੀ ਨਾ ਬਹੁਤਾ ਸੁੱਕਾ ਲੱਗਣ ਦੇਵੇ।
ਹਾਂ, ਪਤਲਾ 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 ਪਾਣੀ ਲਾ ਲਵੇ।
ਬਹੁਤਾ ਗਿੱਲਾ ਰੱਖੇ ਇਹਨੂੰ। ਹੋ ਗਿਆ, ਐਨ ਚਿੱਟਾ ਚਮਕਣ ਲੱਗ, ਇਹਨੂੰ ਪਾਣੀ ਫੇਰ ਮਾੜਾ ਮਾੜਾ ਲਾ ਦੇਵੇ।
ਪਤਲਾ ਪਤਲਾ ਪਾਣੀ।
ਸਲਾਬਾ ਜਿਹਾ ਰਹੇ, ਫੇਰ ਛੇਤੀ ਹੁੰਦੀ ਹੈ। ਹੁਣ ਜਿੱਦਣ ਦਾ ਰੇਹ ਪਾਇਆ, ਉਦੋਂ ਦੀ 4-5 ਕਿਲੋ, ਚਾਰ ਉਂਗਲ ਵੱਧ ਗਈ ਮੱਕੀ ਇਹ।
4-5 ਕਿਲੋ ਹੈ।
4-5 ਉਂਗਲ ਵੱਧ ਗਈ।
ਫਰਕ ਤਾਂ ਪਿਆ।
ਹਾਂ।
ਹੁਣ ਜਿਹੜੇ ਹਿਸਾਬ ਨਾਲ ਖੇਤ ਆ, ਲੱਗਦਾ ਵੀ ਪਾਣੀ ਦੀ ਲੋੜ ਆ ਖੇਤ ਨੂੰ।
ਹੁਣ ਲੋੜ ਆ, ਹਲੇ 2 ਦਿਨ ਨਹੀਂ ਲਾਉਣਾ, 2 ਦਿਨ ਨਹੀਂ ਲਾਉਣਾ ਜਾਂ ਵੀ ਹੋਰ ਰਹਿਣ ਦੇ ਇਹਨੂੰ ਮਾੜੀ ਜਿਹੀ। ਉਹਦੇ ਬਾਅਦ ਫੇਰ ਲਾਉਣਾ, ਫੇਰ ਦੇਖੀ ਕਿਆ ਉੱਠਣਾ ਇਹਨੇ। ਫਰਕ ਆ ਉਹਦਾ। ਜੇ ਹੁਣ ਜ਼ਿਆਦਾ ਹੀ ਗਿੱਲੀ ਰੱਖੂਗੇ, ਫਿਰ ਇਹਨੇ ਦਬਣਾ ਹੈ।
ਹਾਂ, ਉਹ ਵੀ ਗੱਲ ਆ।
ਹੈ ਕਿ ਨਹੀਂ?
ਤਾਂ ਹੀ ਤਾਂ ਕਹਿੰਦਾ।
ਬੱਤੀ ਬੱਤੀ ਪਾਣੀ ਲੱਗਣਾ ਇਹਨੂੰ ਪਤਲਾ ਪਤਲਾ।
ਬੱਤੀ ਬੱਤੀ ਜੇ ਤੇ 33 ਲਾ ਦੀ ਚੱਲ। ਮੱਕੀ ਭਾਈ ਆਹ ਦੇਖੋ, ਮੱਕੀ ਤਾਂ ਐਨ
ਟੌਪ ਟੌਪ ਸਪਰੇਅ ਕਰਤੀ ਇੱਕ ਇਹਦੇ ਪਰ, ਇੱਕ ਫੇਰ ਕਰ ਦੂੰਗੇ।
ਖੜੀ ਪੂਰੇ ਟੌਪ ਟੌਪ ਚ ਆ।
ਕੱਖ ਨਹੀਂ ਹੈਗਾ, ਕੱਖ ਤੇ ਬਚਾਅ ਹੋ ਜਾਣਾ ਆਪਣਾ, ਸਪਰੇਅ ਦੀ ਲੋੜ ਨਹੀਂ।
ਹਾਂ, ਕੱਖ ਨਹੀਂ ਹੈਗਾ।
ਹਾਂ।
ਕੱਖ ਨਹੀਂ ਕਹਿੰਦੇ ਮੀਂਹ ਆ ਕੇ ਕੱਖ ਹੋਣਾ, ਪਰ ਕੱਖ ਹੈ ਨਹੀਂ ਇੰਨਾ। ਬਾਕੀ ਜੇ ਗਾਹਾਂ ਨੂੰ ਹੋ ਗਿਆ ਤਾਂ ਦੇਖ ਲੂੰਗੇ।
ਹਾਂ।
ਠੀਕ ਨੀ?
ਹੁਣ ਕੰਮ ਛੱਡਣਾ ਹੈ ਨਹੀਂ ਮੱਕੀ ਦਾ। ਹੁਣ ਆਏ ਸਾਲ 2 ਕਿੱਲੇ ਲਾਉਣੇ ਹੀ ਲਾਉਣੇ ਆ।
ਨਤੀਜਾ ਦੇਖੀਏ ਪਹਿਲਾਂ।
ਨਾ, ਨਾ, 2 ਕਿੱਲੇ ਲਾਉਣੇ ਹੀ ਲਾਉਣੇ ਆ, ਨਤੀਜਾ ਤਾਂ ਠੀਕ ਹੈ। ਤਿੰਨ ਤਰ੍ਹਾਂ ਦੀ ਵੈਰਾਈਟੀ ਆਉਣੀ ਇਹਦੀਆਂ। ਚਾਹੇ ਟਾਲ ਬਿਮਾਰ, ਚਾਹੇ ਚਾਰ ਵਾਲਿਆਂ ਨੂੰ ਸੁੱਟ, ਚਾਹੇ ਪਕਾਊ ਕਰ ਲਾ।
ਅੱਛਾ।
ਤਿੰਨ, ਜਿਹੜੀ ਚੀਜ਼ ਲੋਟ ਆਉਂਦੀ ਉਹ ਕਰ ਲਾ। ਪਰ ਸਾਡੇ ਟਾਲ ਵਾਲੀ ਰੋਟ ਲੈਣੀ ਉਹ ਬੰਦੀ ਦੀ, ਜਿਹੜੇ ਹਿਸਾਬ ਨਾਲ ਸਾਡੇ ਜਾਨਵਰ ਪਕਾਊ ਨਹੀਂ ਹੋਣ ਦੇਣੀ ਉਹਨਾਂ ਨੇ।
ਚੱਲ ਦੇਖਦੇ ਆ।
ਆਹ, ਬਾਕੀ ਰੱਬ ਜਾਣੇ ਵੀ ਕਿਆ ਬਣੂਗਾ, ਠੀਕ ਨੀ?
ਪਾਣੀ ਮੰਗਦੀ?
ਹਾਂ, ਇਹ ਪਾਣੀ ਮੰਗਦੀ ਆ ਹੁਣ। ਦੇਖ ਕਣਕ ਕਦ ਬੀਜੀ ਆ। ਕਰਮਜੀਤ ਕਹਿੰਦਾ ਮੈਨੂੰ ਨਿਸਰੇ ਹੋਊਗੀ ਕਣਕ, ਕਹਿੰਦਾ ਇਹ, ਕਹਿੰਦਾ ਲੋਕਾਂ ਦੀ ਤਾਂ ਕਹਿੰਦਾ ਨਿਸਰਨੇ ਵਾਲੀ ਆ। ਮੈਂ ਖੜ ਜਾ ਤੂੰ ਦੇਖੀ ਤੂੰ, ਲੋਕਾਂ ਦੇ ਪਹਿਲੇ ਹੀ ਪੱਕੂ, ਮੈਂ ਕਿਹਾ ਬਾਅਦ ਵਿੱਚ ਪੱਕਦੀ।
ਆ ਤਿਆਰ ਆ ਬਾਬਾ, ਪੱਕਣੀ ਹੈ। ਬਰਾਬਰ ਆ ਜਾਂਦੀ ਤਾਂ ਲੇਟ ਵਾਲੀ ਤਾਂ।
550 ਬੀਜ ਹੈ। ਹੈਂ? ਠੀਕ ਹੈ ਕਣਕ ਮਾੜੀ।
ਬੀਜ ਤੇਰਾ ਉਹ ਵੀ 550 ਮੈਨੂੰ ਲੱਗਦਾ।
ਕਿਹੜੀ?
ਜਿਹੜਾ ਉਹ ਉੱਪਰ ਲਾਇਆ ਉੱਥੇ ਬਾੜੇ 'ਚ।
ਉਹ ਜੀ ਬੀਜ ਹੋਰ ਹੈ, ਉਹ ਹੋਰ ਬੀਜ ਹੈ, ਇਹ 550 ਇਹ ਹੈ, ਮੈਨੂੰ ਇਹ ਪਤਾ ਹੈ। ਉਹ ਬੀਜ ਨਵਾਂ ਹੈ, ਉਹ ਵੀ ਲੇਟ ਬੀਜ ਹੈ, ਹੈ ਨਵਾਂ ਹੈ। ਹੈਂ?
ਹਾਈਟ ਹੂਈਟ ਉਹਦੀ ਵੀ ਇੰਨੀ ਕੁ ਹੈ।
ਹਾਈਟ ਉਹਦੀ ਵੀ ਇੰਨੀ ਰਹਿਣੀ ਹੈ, ਪਛੇਤੇ ਬੀਜ ਦੀ ਇੰਨੀ ਕੁ ਰਹਿੰਦੀ ਹੈ। ਸਪਰੇਅ ਕਰਤੀ ਤੀ ਆਪਾਂ ਨੇ ਪਹਿਲਾਂ ਇੱਕ ਇੱਕ ਨਾਲ ਸਰ ਜਾਣਾ, ਹੁਣ ਨਹੀਂ ਪੈਂਦੀ, ਰੱਬ ਦੀ ਕਿਰਪਾ ਨਾਲ ਮੈਨੂੰ ਦਿਖਦਾ ਵੀ ਠੀਕ ਹੀ ਰਹਿਣੀ ਆ ਹੁਣ।
ਗੁੱਲੀ ਡੰਡਾ ਵੀ ਨਹੀਂ ਹੈਗਾ, ਦੇਖ ਜਮਾਂ ਹੀ।
ਹੋਰ।
ਨਹੀਂ ਆ ਗੁੱਲੀ ਡੰਡਾ ਬਹੁਤ ਆ, ਮਜਾਲ ਹੀ ਹੈਗਾ।
ਇੱਕ ਨਹੀਂ ਹੈਗਾ, ਦੇਖ ਲੈ, ਦੇਖਣੇ ਨੂੰ ਨਹੀਂ ਹੈਗਾ। ਗੰਨੇ ਦਾ ਫਰਕ ਹੈ। ਗੰਨੇ ਵਾਲੇ ਖੇਤ ਦਾ ਆਹੀ ਫਾਇਦਾ ਵੀ ਗੰਨਾ ਬੀਜ ਗਿਆ, ਕੱਖ ਜਾਂਦਾ ਖਤਮ ਹੈ, ਕੱਖ ਦਾ ਗਿਆ ਹੈ। ਕੋਈ ਦਾਣਾ ਨਹੀਂ ਕੱਖ ਦਾ। ਸਾਈਡਾਂ ਸੂਡਾਂ ਤਾਂ ਭਲਾ ਹੁੰਦਾ ਹੀ ਆ ਮਾੜਾ ਮੋਟਾ ਸਾਈਂ ਜੀ।
ਸਾਫ਼ ਪਿਆ ਪਲਾਂਟ ਲੈ।
ਹੈਂ?
ਸਾਫ਼ ਤਾਂ ਪਿਆ।
ਹੋਰ ਬੂਟੇ ਆ ਵੀ ਸੋਹਣੇ ਚੱਲੇ ਆ। ਇਹ ਵੀ ਹੋਏ 2-3 ਸਾਲ ਥਾਈਂ।
2-3 ਸਾਲ ਥਾਈਂ?
ਆਹੋ, 3 ਸਾਲ ਥਾਈਂ।
ਅਗਲੇ ਸਾਲ ਵੇਚਦੇ ਹੋ।
4 ਸਾਲ ਦੇ, 4 ਸਾਲ ਦੇ ਪੂਰੇ।
2 ਸਾਲ ਦੇ ਹੋ ਗਏ।
2 ਸਾਲ ਹੋ ਗਏ, ਤੀਆ ਲੱਗ ਗਿਆ ਸਮਝ ਤੀਆ ਲੱਗ ਗਿਆ ਇਹਨਾਂ ਨੂੰ।
2 ਸਾਲ ਤੱਕ ਹੋ ਜਾਣੇ ਹੋਰ। ਬਸ ਸਾਲ ਖੰਡ ਦੀ ਗੇਮ ਆ ਹੋਰ।
ਹਾਂ। ਵੱਢ ਲਿਆ ਜੱਗੇ?
ਹਾਂ ਜੀ, ਹਾਂ।
ਵਾਹ ਵਧੀਆ, ਮੈਂ ਪਾਣੀ ਲਾਇਆ ਹੋਇਆ, ਖਬਰ ਇੱਧਰ ਨਹੀਂ ਆਉਣਾ, ਮੈਂ ਦਾਤ ਚੱਕ ਕੇ।
ਵੱਢ ਲਿਆ, ਵੱਢ ਲਿਆ, ਵਾਧੂ ਆ ਹੁਣ ਤਾਂ।
ਹੈਂ?
ਹੁਣ ਤਾਂ ਵਾਧੂ ਆ।
ਹੁਣ ਬਰਸੀਨ ਤੇ ਬਹੁਤ ਆ, ਪਾਣੀ ਭਰਿਆ ਪਿਆ, ਬੱਤੇ ਨਹੀਂ ਆਇਆ ਮੇਰਾ ਤਾਂ।
ਅੱਛਾ, ਨਾ ਵੱਢ ਲਿਆ।
ਨਹੀਂ, ਮਾਸੜ ਦੇ ਵੱਢਦਾ ਉੱਥੇ।
ਨਾ ਵਾਧੂ ਆ।
ਬਸ ਫਿਰ। ਹੋਰ? ਬਾ ਵਧੀਆ।
ਦੇਖਿਆ ਇਹ ਪੈਪ?
ਪੈਪ ਦੇਖਿਆ ਯਾਰ।
ਹਾਂ।
ਪੈਪ ਤਾਂ ਮੈਂ ਹੁਣ ਭਾਈ ਪਹਿਲਾਂ ਤਾਂ ਇਹਦਾ ਟੋਆ ਪਟਾਉਣਾ, ਫਿਰ ਡਾਕਟਰ ਲਿਆਉਂਗਾ ਹਰੀ।
ਉਹ ਤਾਂ ਲਿਆਉਣਾ ਹੀ ਪੈਣਾ।
ਉਹ ਦੇਖੂਗਾ ਵੀ ਕਿਆ ਕਾਰਵਾਈ ਉਹ ਚੱਲਣੀ ਇਹਦੀ। ਛੋਟੇ ਪ੍ਰੈਸ਼ਰ ਹੋਊਗਾ ਕਿ ਬੜਾ ਹੋਊਗਾ ਇਹਦਾ।
ਉਹਨੂੰ ਪਾਈਪ ਲਾਈਨ ਦੀ ਹੋਰ ਦਿੱਤੀ ਹੋਈ ਤੀ, ਹੈ ਸਾਈ।
ਹਾਂ।
ਇੱਧਰ ਕੱਢਣਾ ਪੈ ਗਿਆ ਕਿ ਕੰਮ।
ਹੋਰ?
ਕੰਮ ਇੱਧਰ ਕੱਢਣਾ ਪੈਣਾ।
ਉਹਨੂੰ ਮੈਂ ਟੂਟੀ ਵਾਲਾ ਕਟਾਉਣਾ ਤਾ, ਇੱਧਰ ਕੰਮ ਹੋਰ ਨਾ ਪੈ ਛੱਡ ਗਿਆ।
ਐ ਨਵਾਂ ਹੀ ਛੇੜਤਾ।
ਟੂਟੀ ਵਾਲਾ ਪੈਪ ਦਵਾਉਣਾ ਤਾ।
ਇਹ ਤਾਂ ਗਲਤ ਕਰਿਆ ਬਾਈ ਬਹੁਤ।
ਬਹੁਤ ਗਲਤ ਆ ਯਾਰ ਇਹ। ਠੀਕ ਹੈ, ਥੋੜਾ ਕਸੂਰ ਬਗੈਰ ਥੋੜੋ ਹੈ।
ਇਹ ਕਿਆ ਹੈ?
ਕਿਆ ਗੱਲ ਹੈ ਭਲਾ ਇਹ? ਸਾਡਾ ਕਿਆ ਵਿਗੜ ਜਾਣਾ ਇਹਦੇ ਨਾਲ?
ਕੁਛ ਨਹੀਂ ਵਿਗੜਨਾ।
ਇੱਕ ਹੈਰਾਨਗਿਰੀ ਉਹ ਹੈ।
ਕੁਛ ਨਹੀਂ ਵਿਗੜਨਾ।
ਹੋਰ ਕਿਆ?
ਯਾਨੀ ਬੰਦਾ ਨੂੰ ਆਪਣੇ ਵਰਗਾ ਹੀ, ਦੂਏ ਦਾ ਕੰਮ ਆਪਣੇ ਵਰਗਾ ਹੀ ਸਮਝਣਾ ਚਾਹੀਦਾ।
ਹਲੇ ਪੱਟਣ ਤਾਂ ਹੀ ਲੱਗੇ।
ਕਾਹਦਾ?
ਉਹ ਤਾਂ ਨਹੀਂ ਕਰਿਆ।
ਟੋਆ?
ਟੋਆ।
ਟੋਆ ਤਾਂ ਸਾਲਾ ਪਾਣੀ ਨਹੀਂ ਪੜਤਾ। ਅੱਛਾ। ਇੰਨਾ ਚੌੜਾ ਟੋਆ ਪਾਣੀ ਨਹੀਂ ਪੜਤਾ ਉਹ।
ਫਿਰ ਤਾਂ ਖਾਸਾ ਪਟਿਆ।
ਹੈਂ?
ਖਾਸਾ ਪਟ।
ਫਟਿਆ ਖਾਸਾ ਨਹੀਂ, ਚੱਲ 1.5-2 ਘੰਟੇ ਲਈ, ਘੰਟਾ ਚੱਲ ਲਈ। ਉਹਨੇ ਫਿਰ ਮਿੱਟੀ ਕੱਢੀ ਗਈ ਬਾਹਰ ਉਹ।
ਇੱਕ ਨੀਵੀਂ ਜਗ੍ਹਾ ਤੀ ਪਰ।
ਇੱਕ ਨੀਵੀਂ ਜਗ੍ਹਾ ਤੇ ਉਹ ਮਿੱਟੀ ਮਾਰ ਨੂੰ ਮਾਰੀ ਗਈ ਕੱਢ ਕੱਢ ਕੇ, ਉਹਨੇ ਇੰਨਾ ਚੌੜਾ ਟੋਆ ਪਾ ਦਿੱਤਾ, ਤੂੰ ਐਂ ਦੇਖ ਲੈ। ਪੈਪ ਦਿਖਦਾ ਹੈ?
ਫਿਰ ਕਣਕ ਭਰ ਗਈ ਸੀ ਗਾਹਾਂ।
ਸਰੋਂ ਦੀ, ਸਰੋਂ ਭਰ ਗਈ ਤੀ।
ਤੇ ਜੇ ਕਣਕ ਨੂੰ ਛੱਡਿਆ ਤਾਂ?
ਲੈ, ਉੱਥੇ ਤਾਂ ਪਾਣੀ ਗਿਆ ਹੀ ਨਹੀਂ, ਜਾਂ ਢੱਕਣੇ ਬੰਦ ਕਰਤਾ।
ਚੱਲ ਲਾ ਦੇ ਫਿਰ, ਉਹ ਸਰਵਾਏ ਦੇ।
ਹੁਣ ਸਰਵਾਉਂਦਾ ਕੱਲ੍ਹ ਕੋਲ ਨੂੰ ਦੇਖਦਾ, ਮਿਸਤਰੀ ਲੱਗਿਆ, ਉਹਦੇ ਕਰਕੇ ਲੇਟ ਹੋ ਗਿਆ ਕੰਮ।
ਪਾਣੀ ਬਹੁਤ ਨਿਕਲਣਾ ਉਹ ਚੋਂ।
ਪਾਣੀ ਮੈਂ ਤਾਂ ਹੀ ਨਹੀਂ ਛੇੜਦਾ।
ਹਾਂ।
ਹੁਣ ਪਾਣੀ ਥੋੜਾ, ਹੁਣ ਕੱਲ੍ਹ ਜ਼ਿਆਦਾ ਤਾਂ ਅੱਜ ਹੋਰ ਘਟ ਗਿਆ। ਉਹ ਪਾਣੀ ਨਾ ਧਰਤੀ ਪੀ ਜਾਂਦੀ ਟੋਏ ਕਰਕੇ।
ਇਹ ਵੀ ਫਰਕ ਹੈ।
ਹੁਣ ਮੈਂ ਕੱਲ੍ਹ ਨੂੰ ਜੇ ਨਾ
ਪੈਪ ਵਾਲਾ ਪਾਣੀ ਤਾਂ ਖੜਾ ਹੀ ਰਹਿੰਦਾ ਸਾਡੇ ਆ, ਪੈਪ ਵਾਲਾ ਪਾਣੀ ਤਾਂ ਕੱਢਣਾ।
ਜਾਂ ਪੈਪ ਫੁੱਟੇ ਗਿਆ ਯਾਰ। ਪੈਪ ਫੁੱਟ ਗਿਆ, ਪੈਪ ਨੰਗਾ ਦਿਖਦਾ, ਥੋੜਾ ਜਿਹਾ ਪਾਣੀ ਰਹਿ ਗਿਆ, ਉਹ ਵੀ ਕੱਲ੍ਹ ਨੂੰ ਖਤਮ ਹੋ ਜਾਣਾ ਉਹ। ਧਰਤੀ ਪੀਂਦੀ ਏ, ਮੰਡ ਰੌਤਾਂ ਦੀ ਧਰਤੀ ਦਾ ਫਰਕ ਆ, ਥੱਲੇ ਰੇਤਾ ਹੈ ਨਾ।
ਪੈਪ ਵਾਲਾ ਪਾਣੀ ਰਹਿ ਜਾਣਾ।
ਪੈਪ ਵਾਲਾ ਵੀ ਨਹੀਂ ਰਹਿਣਾ ਜੇ ਪੈਪ ਥੱਲੇ ਨੂੰ ਫੁੱਟਿਆ।
ਨਹੀਂ, ਨਹੀਂ ਰਹਿ ਜਾਣਾ ਪੈਪ ਵਾਲਾ।
ਚੱਲ ਮਾੜਾ ਮੋਟਾ ਕੱਢ ਲੂੰਗੇ ਜੇ ਹੋਇਆ।
ਉੱਧਰ ਅੱਧਰ ਦਾ ਪਾਣੀ ਆ ਹੀ ਜਾਂਦਾ।
ਆਹੋ, ਮਾੜਾ ਮੋਟਾ ਹੋਊ। ਚੱਲ ਦੇਖਦੇ ਆ ਕਿਆ ਬਣਦਾ ਹੁਣ।
ਕਣਕ ਦੇਖ ਲੈ, ਵਧੀਆ ਹੋ ਗਈ।
ਕਣਕ ਬਹੁਤ ਵਧੀਆ, ਟੌਪ ਦੀ ਆ। ਤੁਸੀਂ ਵੀ ਗੰਨਾ ਭਰਤਾ ਸਾਰਾ ਹੀ, ਹੈਂ?
ਗੰਨਾ ਭਰਤਾ, ਉਹ ਸਰੋਂ ਭਰਨੀ ਆ ਹੁਣ ਕੱਲ੍ਹ ਨੂੰ, ਅੱਜ ਸਹਿਬੀ ਉਹਨੇ ਚਲਾਈ ਹੋਈ।
ਉਹ ਵਧੀਆ, ਹੁਣ ਇੱਕ ਪਾਣੀ ਲੱਗ ਜਾਵੇ ਨਾ, ਉਹਦੇ ਬਾਅਦ ਧੜਕ ਹੋਣੀ ਰਹੂਗੀ।
ਤੇ ਐਂ ਜੇ ਬੂਟੇ ਲੱਗੇ ਹੋਏ, ਉਹ ਨਹੀਂ ਸੁੱਕੇ ਚ ਰਹੂਗੀ।
ਉਹੀ ਗੱਲ, ਮੈਂ ਗੱਗੇ ਨੂੰ ਵੀ ਕਿਹਾ, ਮੈਂ ਕਣਕ ਨੂੰ ਪਾਣੀ ਲਾ ਦੇ, ਬੂਟਾ ਤੇ ਤੇਰਾ ਸੁੱਕੂਗਾ ਨਹੀਂ ਗਾਹਾਂ।
ਸੁੱਕੂਗਾ ਨਹੀਂ।
ਫਿਰ ਤੁਸੀਂ ਕਹੀ ਜਾਣਾ ਕਣਕ ਪੱਕ ਗਈ।
ਮਹੀਨੇ ਬਾਅਦ, ਹਲੇ ਮਹੀਨੇ ਤੱਕ ਵੱਢ।
ਮਹੀਨਾ ਬਹਿ ਕੇ ਕਣਕ ਨੂੰ ਪਾਣੀ, ਜਿਹੜੇ ਬੂਟੇ ਨੂੰ ਤਾਂ ਲਾਜ਼ਮੀ ਚਾਹੀਦਾ।
ਜ਼ਰੂਰੀ ਆ ਉਹਨਾਂ ਨੂੰ ਪਾਣੀ।
ਉਹਨੂੰ ਜ਼ਰੂਰੀ ਹੈ, ਨਹੀਂ ਬੂਟਾ ਫਿਰ ਸੁੱਕੂਗਾ ਗਾਹਾਂ ਜਾ ਕੇ। ਠੀਕ ਨਹੀਂ?
ਚਾਹੀਦਾ ਪਾਣੀ।
ਹੋਰ।
ਨਹੀਂ, ਹੁਣ ਆਹ ਗਰਮੀ ਦੇਖ ਲੈ ਕਿਹੜੇ ਹਿਸਾਬ
ਅੱਜ ਗਰਮੀ ਜ਼ਿਆਦਾ ਹੈ। ਆ ਪੋਹਾ ਜਿਹਾ ਵੀ ਆ ਜਾਣਾ ਗਾਹਾਂ। ਨੇਰੀ ਝੱਖੜ ਵੀ ਉਹਨੇ ਆਹੀ ਚਾਰ ਦਿਨ ਆ ਜਿਹਨੇ ਪਾਣੀ ਲਾ ਲਿਆ, ਲਾ ਲਿਆ।
ਲਾ ਲਿਆ, ਅਸੀਂ ਸ਼ੁਰੂ ਕਰ।
ਫਿਰ ਨੇਰੀ ਝੱਖੜ ਆਉਣ ਲੱਗ ਜਾਂਦੇ ਆ, ਹੈ ਕਿ ਨਹੀਂ?
ਸਾਡੇ ਵੀ ਚੱਲਦਾ ਪਾਣੀ।
ਹੋਰ ਠੀਕ ਆ।
ਮੈਂ ਹੋ ਗਿਆ, ਨਿਬੜ ਗਿਆ ਸ਼ੈੱਡ ਦਾ ਕੰਮ?
ਸ਼ੈੱਡ ਦਾ ਕਿੱਥੇ ਜਾ ਨਿਬੜਿਆ, ਕੱਲ੍ਹ ਨੂੰ ਟੀਨਾਂ ਪੈਣੀਆਂ।
ਹਲੇ?
ਹਾਂ। ਅੱਛਾ। ਕੱਲ੍ਹ ਨੂੰ ਪਾਉਂਗੇ ਟੀਨਾਂ। ਪਰਸੋਂ ਨੂੰ ਦੇਖਦਾ, ਪਰਸੋਂ ਨੂੰ ਫਿਰ ਉਹਦਾ ਪੈਪ ਸਰਵਾਉਂਦਾ, ਫਿਰ ਪਾਣੀ ਲਾਉਣਾ। ਕਣਕ ਵਿਚਾਲੇ ਖੜੀ, ਦੋ ਅੱਧੀ ਭਰ ਗਈ, ਅੱਧੀ ਰਹਿ ਗਈ।
ਬੂਟੇ ਵੀ ਸੁੱਕਦੇ ਆ।
ਬੂਟੇ ਨੂੰ ਪਾਣੀ ਤਾਂ ਜ਼ਰੂਰੀ ਹੈ ਯਾਰ। ਜ਼ਰੂਰੀ ਪਾਣੀ ਹੈ।
ਨਾਲੇ ਹੁਣ ਤਾਂ ਉਹ ਕਣਕ ਨੂੰ ਪਾਣੀ ਲੱਗਿਆ, ਕੱਲ੍ਹ ਨੂੰ ਦਿਖਣਾ ਹੀ ਤੈਨੂੰ।
ਲਾਹੌਰ ਪਾਣੀ ਕਿੱਥੇ ਆ, ਦੂਏ ਦਿਨ ਸੁੱਕ ਜਾਂਦਾ ਹੁਣ।
ਸੁੱਕੀਆਂ ਪਈਆਂ ਧਰਤੀ।
ਆ ਪਛਵਾ ਚੱਲਦੀ ਆ, ਧੁੱਪ ਥੋੜੀ ਪੈਂਦੀ ਆ। ਹੋਰ ਚੱਲੀਏ? ਚੱਲ ਭਾਈ, ਮਾਰ ਸਲਫ ਗੱਡੀ ਨੂੰ ਆਪਣੀ ਨੂੰ।
ਇਹ ਤਾਂ ਆਉਣੇ ਰਹਿੰਦੀ ਸਲਫ ਇਹਦੀ ਤਾਂ।
ਬੜੀ ਆ, ਚੱਲ।
ਚੱਲੀ ਜਾਂਦਾ ਹੌਲੀ ਹੌਲੀ ਕੰਮ।
ਚੱਲ ਚੱਲ ਆਪਣੇ ਆਲਣਿਆਂ ਨੂੰ।
ਹਾਂ। ਆਲਣੇ ਵੀ ਕਈ ਆ ਹੁਣ।
ਆਹੋ ਆਹੋ ਆਹੋ।